ਬੰਦੀ ਸਿੰਘ ਹੋਣੀ ਅਜੇ ਦੁੱਧ ਚੁੰਗਦੇ ਸੀ ਜਦੋਂ ਅੰਦਰ ਚਲ ਗਏ ਆ। ਸਭ ਕੁਝ ਕਰਕੇ ਗਏ ਆ ਤੇ ਵਿਖਾਵਾ ਨਹੀਂ ਕੀਤਾ। ਅੱਜ ਬੰਦੀ ਸਿੰਘਾਂ ਦੇ ਬਾਰੇ ਤੁਸੀਂ ਪਰਖ ਕਰੋ। ਅਜੇ ਘਰੋਂ ਫੜ ਕੇ ਖੜਦੇ ਆ, ਥਾਣੇ ਨਹੀਂ ਬੰਦਾ ਪਹੁੰਚਦਾ, ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ, ਜਿਹਨਾਂ ਨੂੰ ਢੇਰਾਂ ਪੈਸੇ ਆਉਂਦੇ ਬਾਹਰੋਂ, ਉਹ ਕੀ ਕਹਿੰਦੇ ਆ? ਇਹ ਬੰਦੀ ਸਿੰਘ। ਅਜੇ ਬੰਦਾ ਥਾਣੇ ਨਹੀਂ ਪਹੁੰਚਾ ਤੇ ਉਹਨੂੰ ਬੰਦੀ ਸਿੰਘ ਬਣਾ ਦਿੰਦੇ ਆ ਵਕੀਲ। ਅਸਲੀ ਨੌ ਬੰਦੀ ਸਿੰਘ ਆ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਮੀਤ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ, ਉਹ ਮੈਂ ਗੁਰਦੀਪ ਸਿੰਘ ਖੈੜਾ, ਉਹ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ, ਜਿਹੜੇ ਹਸਪਤਾਲ ਹੀ ਰਹਿੰਦੇ ਆ। ਉਹਨਾਂ ਨੂੰ ਵੇਖੋ, ਜੇਲ੍ਹ ਵੀ ਅੰਦਰ ਨਹੀਂ ਰਹਿੰਦੀ ਵੀ ਇਹ ਬੰਦਾ ਅਨਫਿੱਟ ਆ। ਸਾਰੀਆਂ ਏਜੰਸੀਆਂ ਲਿਖਣ ਡਈਆਂ ਵੀ ਛੁੱਟੀ ਕੱਟ ਕੇ ਆਰਾਮ ਨਾਲ ਅੰਦਰ ਜਾਂਦੇ ਆ, ਇਹਨਾਂ ਤੋਂ ਕੋਈ ਖਤਰਾ ਨਹੀਂ। ਉਹਦੇ ਬਾਵਜੂਦ ਸਰਕਾਰਾਂ ਰਿਹਾ ਨਹੀਂ ਕਰਨ ਡਈਆਂ। ਔਰ ਇੱਕ ਗੱਲ ਜ਼ਰੂਰ ਧਿਆਨ ਕਰਿਓ, ਮੈਨੂੰ ਹੋਰ ਕੋਈ ਫਿਕਰ ਨਹੀਂ। ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ, ਸੰਗਤ ਨੂੰ ਵੀ ਬੇਨਤੀ ਕਰਦਾ, ਘਬਰਾਓ ਨਾ, ਹੌਸਲੇ ਨਹੀਂ ਛੱਡੀ ਦੇ। ਜਦੋਂ ਕਣਕ ਵੱਢੀ ਦੀ ਆ, ਬੜੇ ਵਾਵ ਰੌਲੇ ਆਉਂਦੇ ਆ, ਇਹ ਦੋ ਹੀ ਆ। ਅਸੀਂ ਤੇ ਭਾਈ 1999 ਚ 11 ਬਣਾਏ ਸੀ, 11। ਉਹ 'ਚ ਸਿਮਰਜੀਤ ਸਿੰਘ ਮਾਨ ਵੀ ਸੀ। ਜਦੋਂ ਬਣਾਇਆ ਤੇ ਕਹਿੰਦਾ ਮੈਂ ਤੇ ਵੱਡੀ ਕਿਰਪਾਨ ਲੈ ਕੇ ਅੰਦਰ ਜਾਣਾ। ਠੀਕ ਆ, ਚੰਗੀ ਗੱਲ ਹੀ। ਦੂਜਿਆਂ ਬੀਬੀ ਬਿਮਲ ਕੌਰ ਖਾਲਸਾ ਨੂੰ ਵੀ ਸਹੁੰ ਨਹੀਂ ਚੁੱਕਣ ਦਿੱਤੀ। ਬਾਪੂ ਸੁੱਚਾ ਸਿੰਘ ਨੂੰ ਕਿਸੇ ਨੂੰ ਵੀ ਕਹਿੰਦਾ ਸਹੁੰ ਨਹੀਂ ਚੁੱਕਣੀ ਜਿੰਨਾ ਚਿਰ ਮੈਂ ਸਹੁੰ ਨਹੀਂ ਚੁੱਕੀ। ਬਾਅਦ ਚ ਦੂਜੀ ਵਾਰ ਬਣਿਆ, ਕਿਰਪਾਨ ਰੱਖ ਕੇ ਅੰਦਰ ਚਲ ਗਿਆ। ਹੁਣ ਜੇ ਫੇਰ ਚਲੋ ਬਣਿਆ, ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲੇ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ। ਬਾਅਦ ਚ ਉਹਨਾਂ ਦੇ ਉਲਟ ਹੋ ਗਿਆ, ਬਜ਼ੁਰਗ ਹੋ ਗਿਆ, ਪਤਾ ਨਹੀਂ 40 ਸਾਲ ਹੋ ਗਏ ਉਹਨੂੰ ਖਾਲਸਤਾਨ ਦੇ ਨਾਅਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ। ਮੈਨੂੰ ਸਿਮਰਜੀਤ ਸਿੰਘ ਮਾਨ ਜਵਾਬ ਦੇਵੇ, ਤੁਹਾਡੇ ਥਰੂ ਹੀ ਦੇ ਦੇ YouTube ਤੇ, ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਇਹ ਵੀ ਹੈਂ। ਇਹਨਾਂ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ, ਪਾਵਰ ਬੜੀ ਆ, ਹੋ ਸਕਦਾ ਮੇਰੀ ਛੁੱਟੀ ਕੈਂਸਲ ਕਰਾ ਦੇ। ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ? ਸੁਣਿਓ ਸਾਧ ਸੰਗਤ ਜੀ, ਮਾਫ ਕਰਨਾ ਸਟੇਜ ਤੋਂ ਜੇ ਟਾਈਮ ਥੋੜਾ ਜ਼ਿਆਦਾ ਲੱਗ ਜੇ, ਵਕਤ ਦੇਣਾ। ਅੱਜ ਸਾਨੂੰ ਖਤਰਾ ਤੇ ਕਿੰਨਾ ਤੋਂ ਖਤਰਾ ਹੈ? ਨੰਬਰ 1 ਭਾਈ ਜਸਬੀਰ ਸਿੰਘ ਰੋਡੇ, ਨੰਬਰ 2 ਚੁੰਮਟਿਆਂ ਵਾਲਾ ਬਾਬਾ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ। ਮਨਜਿੰਦਰ ਸਿੰਘ ਸਿਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ। ਉਹਨਾਂ ਵੀ ਕਰ ਲਓ ਮੁਲਾਕਾਤ, ਘਰ ਤੇ ਹੋਇਆ ਨਹੀਂ, ਉਹ ਤੇ ਜੇਲ੍ਹ 'ਚ ਆ, ਕਰ ਲਓ ਜਾ ਕੇ। ਚਲੋ ਚਲੋ ਮੁਲਾਕਾਤ ਨਹੀਂ ਕੀਤੀ, ਛੁੱਟੀ ਆਏ ਸੀ, ਫੋਨ ਕੀਤਾ, ਕਹਿੰਦਾ ਗੁਰਦੀਪ ਸਿੰਘ ਲਿਖ ਕੇ ਲੈ ਲਾ, ਰਿਹਾਈ ਲਿਖ ਕੇ ਲੈ ਲਾ। ਜਦੋਂ ਮੈਨੂੰ ਪਤਾ ਲੱਗਾ, ਅਸੀਂ ਵੀ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਏ ਆ। ਪਤਾ ਲੱਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ 'ਚ ਨਹੀਂ ਵੜਨ ਦਿੰਦਾ, ਇਹ ਤੁਹਾਡੀਆਂ ਰਿਹਾਈਆਂ ਕੀ ਕਰਾਊਗਾ। ਹੋਰ ਇਹਨਾਂ ਸਾਰਿਆਂ ਕਿਸੇ ਨੇ ਕਿਹਾ 1000%। ਇੱਕ ਕੋਲ ਗਏ ਘੱਟ ਗਿਣਤੀਆਂ ਕਮਿਸ਼ਨ ਦੇ ਸਰਦਾਰ ਇਕਬਾਲ ਸਿੰਘ ਲਾਲਪੁਰਾ। ਅਸੀਂ ਕਿਹਾ ਵੀ ਚਲੋ ਇਹ ਤੇ ਸਿਆਸੀ ਲੀਡਰ ਨਹੀਂਗਾ ਤੇ ਸਾਡੇ ਥਾਣੇ ਬਿਆਸ ਲੱਗਾ ਵੀ ਰਿਹਾ। ਉਦੋਂ ਸਾਡੇ ਪਿਤਾ ਜੀ ਨਾਲ ਥੋੜਾ ਚੰਗਾ ਰਿਹਾ, ਬੰਦੇ ਫੜੇ ਫੜੇ ਜਾਂਦੇ ਛਡਾ ਦੇਣਾ ਕਹਿ ਕੇ। ਸ਼੍ਰੋਮਣੀ ਅਕਾਲੀ ਦਲ ਦਾ ਜ਼ੋਰ ਹੁੰਦਾ ਸੀ ਤੇ ਜਿੰਨੇ ਵੀ ਜਾਣਾ ਮੰਨਦੇ ਸੀ। ਤੇ ਮੈਂ ਗਿਆ ਤੇ ਕਹਿੰਦਾ ਕੋਈ ਵਿਕਾਸ ਦੀ ਗੱਲ ਕਰੋ, ਬੰਦੀ ਸਿੰਘ ਰਿਹਾ ਕਰੋ, ਇਹ ਕਿਹੜੀ ਗੱਲ ਹੋਈ? ਇਹ ਘੱਟ ਗਿਣਤੀਆਂ ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ ਉਹ ਆਹ ਗੱਲ ਕਹਿਣ ਡਿਆ, ਓਏ 15-15 ਸਾਲ 'ਚ ਤੁਸੀਂ ਜਿਹੜੇ ਤੁਹਾਡੇ ਖਾਸ ਆ ਉਹਨਾਂ ਨੂੰ ਛੱਡੀ ਜਾਂਦੇ ਹੋ, 14-14 ਸਾਲ 'ਚ ਉਹਨਾਂ ਸਾਡੇ ਨਾਲ ਭੈੜੇ ਭੈੜੇ ਜ਼ੁਲਮ ਕੀਤੇ ਆ, ਹੈਂ, ਜਿਨ੍ਹਾਂ ਨੂੰ ਪਰੋਲ ਬਣਦੀ ਨਹੀਂ ਉਹਨਾਂ ਨੂੰ ਪਰੋਲਾਂ ਦੇਈ ਜਾਂਦੇ ਹੋ, ਹੈਂ, ਤੇ ਸਾਡੇ ਬਾਰੇ ਤੁਸੀਂ ਕਿਤੋਂ ਕਹਿੰਦਾ ਵੀ ਬੰਦੀ ਸਾਡੇ ਸਿੰਘ ਸਾਡੇ ਤੇ ਨਾ ਖਾਲਿਸਤਾਨ ਦੇ ਨਾਅਰੇ ਲਾਉਣੇ ਆ, ਹੈਂ। 2016 ਤੋਂ ਅਸੀਂ ਆਉਣ ਡਏ ਛੁੱਟੀ, ਸਾਰੇ ਕਿੰਨੇ ਕੁ ਨਾਅਰੇ ਸੁਣ ਲਏ ਸਾਡੇ ਵੀ, ਹੈਂ। ਜਿੰਨੀ ਪੰਜਾਬ ਦੀ ਪੁਲਿਸ ਹੈ, ਸਿਪਾਹੀ ਤੋਂ ਲੈ ਕੇ ਉੱਪਰ ਤੱਕ ਅਫਸਰ ਸਾਰੇ ਕਹਿੰਦੇ ਬਾਬਾ ਜੀ ਬੜੀ ਵਧੀਆ ਛੁੱਟੀ ਕੱਟ ਕੇ ਜਾਂਦੇ। ਸਾਰਿਆਂ ਗੁੱਡ ਕਰੈਕਟਰ ਜੇਲ੍ਹ ਦਾ ਵੀ ਲਿਖ ਕੇ ਭੇਜਿਆ। ਜੇਲ੍ਹ ਵਾਲੇ ਅੱਗੇ ਜਦੋਂ ਲਿਖਦੇ ਨਾ ਵੀ ਇਹਦੀ ਸਜ਼ਾ ਕਿੰਨੀ ਬਚੀ ਆ, ਲਿਖਦੇ ਆ ਤੇ ਉਹ ਲਿਖਦੇ ਅੱਗੇ ਨਿਲ ਵੀ ਸਜ਼ਾ ਕੱਟ ਲਈ ਇਹਨੇ, ਹੱਦੋਂ ਵੱਧ ਜ਼ਿਆਦਾ ਕੱਟ ਲਈ। ਹੁਣ ਮੇਨ ਗੱਲਾਂ ਤੇ ਆਉਣ ਲੱਗਾ। ਆ ਜਿਹੜਾ ਕੰਨ ਕੱਸ ਲਿਓ ਸਾਧ ਸੰਗਤ ਜੀ, ਕੰਨ ਕੱਸ ਲਿਓ। ਇਹ ਜਿਹੜਾ ਇੱਕ ਤਾਣਾ ਬਾਣਾ ਜਿਹਾ ਬੁਣਿਆ ਨਾ, ਇਹ ਤਾਣਾ ਬਾਣਾ ਇਸ ਕਰਕੇ ਚਾਹੁੰਦੇ ਜੋ ਮਾਹੌਲ ਸਿਆਸੀ ਤੇ 1987 'ਚ ਹੀ ਜੋ ਇਹਨਾਂ ਬਣਾਇਆ ਸੀ, ਕੁਝ ਤੇ ਸਿੰਘ ਸੀਗੇ ਸਹੀ ਤੇ ਕੁਝ ਇਹਨਾਂ ਆਪਣੇ ਬੰਦੇ ਅੰਦਰ ਵਾੜ ਕੇ ਉਹਨਾਂ ਤੋਂ 5-5 ਲੱਖ ਦੀਆਂ ਚਿੱਠੀਆਂ ਪਵਾਈਆਂ। ਜੇ ਕੋਈ ਵਿਚਾਰਾ ਖਾਕੀ ਪੱਗ ਵਾਲਾ ਜਾਤਰੂ ਬੰਨ੍ਹ ਹੀ ਲੈਂਦੇ ਘਰਾਂ 'ਚ ਰੰਗ ਖਾਕੀ ਬੰਨ੍ਹ ਲੈਂਦਾ ਕੋਈ, ਉਹਨੂੰ ਚਾਅ ਹੁੰਦਾ ਵੀ ਅੰਦਰ ਖਾੜਕੂ ਆ, ਉਹਨੇ ਵੇਖਣਾ ਝਾਤੀ ਮਾਰਨੀ ਕਮਰੇ ਨੂੰ ਤੇ ਉਹਨੂੰ ਲੈ ਜਾਣਾ ਖਿੱਚ ਕੇ, ਤੂੰ CID ਦਾ। ਉਹ ਵਿਚਾਰਾ ਮਾਤੜ CID ਦਾ ਹੋਊਗਾ ਤੇ ਦੱਸੂਗਾ ਨਾ, ਕੁੱਟ-ਕੁੱਟ ਕੇ ਮਾਰ। ਇਹਨਾਂ ਸਾਰੇ ਕਮਰੇ ਫਿਰ ਜਿਹੜੇ ਉਹਨਾਂ ਨੂੰ ਤਾਲਾ ਮਾਰਿਆ, ਉਹ ਵਿੱਚੋਂ ਗੱਲ ਰਹਿ ਗਈ। ਇਹ ਭਾਈ ਜਸਬੀਰ ਸਿੰਘ ਰੋਡੇ ਅੱਜ ਗੱਲਾਂ ਕਰਦੇ, ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਕਹਿੰਦੇ ਵੀ ਅਸੀਂ ਤੁਹਾਡੇ ਨਾਲੋਂ ਵੱਡੇ ਆ, ਆਹ ਸਜ਼ਾ ਨਾ ਦਿਓ, ਆਹ ਸਜ਼ਾ ਦਿਓ, ਗੱਲ ਕਰਦੇ ਆ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇੱਥੋਂ ਸਟੇਜ ਤੋਂ ਅਪੀਲ ਕਰਦਾ ਵੀ ਹੋ ਸਕਦਾ ਛੁੱਟੀ 'ਚ ਮੇਰਾ ਟਾਈਮ ਨਾ ਲੱਗੇ ਤੁਹਾਨੂੰ ਮਿਲਦਾ। ਇਹ ਬੰਦਾ ਜਦੋਂ ਤੁਹਾਡੇ ਕੋਲ ਆਇਆ, ਇਹਨੂੰ ਫੇਰ ਸੱਦੋ, ਇਹਨੂੰ ਕਹੋ ਪਹਿਲਾਂ ਤੇ ਤੂੰ ਹਾਜ਼ਰ ਹੋ, ਤੂੰ ਮਰਦਾ ਗਮੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਤੂੰ ਸ਼ਹੀਦ ਕਰਾਰ ਨਹੀਂ ਦਿੱਤਾ। ਔਰ ਤੂੰ ਉਦੋਂ ਇਹਨੇ ਕੀ ਕੀਤਾ? 1988 ਚ ਜਥੇਦਾਰ ਸੀਗਾ ਸਰਬੱਤ ਖਾਲਸਾ ਵਾਲੇ ਚੁਣਿਆ ਹੋਇਆ ਹੈ, ਇਹਨੇ ਅੰਦਰ ਪੁਲਿਸ ਵਾੜੀ, ਪੁਲਿਸ ਵਾੜੀ ਤੇ ਜਿਹੜੇ ਇਹਦੇ ਆਪਣੇ ਬੰਦੇ ਸੀ ਉਹਨਾਂ ਤੋਂ ਹੱਥ ਖੜੇ ਕਰਾਏ। ਉਹਨਾਂ ਕੀ ਕੀ ਕਰਤੂਤਾਂ ਕੀਤੀਆਂ ਉਹਨਾਂ ਬੰਦਿਆਂ ਨੇ। ਕਦੇ ਗੁਰਦੀਪ ਸਿੰਘ ਦੇ ਸਾਹਮਣੇ ਮੇਜ਼ ਤੇ ਬਹਿ ਕੇ ਗੱਲ ਤੇ ਕਰਨ। ਉਹਨਾਂ ਸਾਧ ਸੰਗਤ ਜੀ ਜਿਹੜੇ ਬਾਟਿਆਂ 'ਚ ਉੱਥੇ ਪ੍ਰਸਾਦ ਵੰਡਿਆ ਜਾਂਦਾ, ਉਹਨਾਂ ਬੱਚਾ ਬਾਟਿਆਂ ਦੇ ਵਿੱਚ ਮਲ ਮੂਤਰ ਕੀਤਾ। ਔਰ ਜਿੱਥੋਂ ਆਪਾਂ ਹਰ ਕੀ ਪੌੜੀ ਤੋਂ ਚੂੜੀ ਲੈਂਦੇ ਆ ਅੰਮ੍ਰਿਤ, ਹਰ ਕੀ ਪੌੜੀ ਤੋਂ, ਉੱਥੇ ਉਹਨਾਂ ਕੰਜਰਾਂ ਨੇ ਗੰਦੇ ਹੱਥ ਧੋਤੇ। ਇਹ ਜਾਣ ਬੁੱਝ ਕੇ ਸਾਰੀ ਸਾਜ਼ਿਸ਼ ਰਚੀ ਗਈ। ਕਿਉਂ ਰਚੀ ਗਈ? ਵੀ ਇਹ ਸਭ ਕਰਕੇ ਅਸੀਂ ਜਿਹੜੀਆਂ ਤਾਕਤਾਂ ਮਗਰ ਸਾਡੇ ਹੱਥ ਰੱਖਦੀਆਂ, ਉਹਨਾਂ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਇਹ ਗੱਲ ਸਿੱਧ ਕਰ ਦਈਏ ਵੀ ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੰਦਰ ਰਹਿੰਦੇ ਸੀ ਉਦੋਂ ਵੀ ਗਲਤ ਕੰਮ ਹੁੰਦੇ। ਅੱਜ ਫੇਰ ਇਹਨਾਂ ਦੀ ਉਹ ਸੋਚ ਹੈ, ਅੱਜ ਫੇਰ ਇਹ ਚਾਹੁੰਦੇ ਆ। ਉਦੋਂ ਸਾਧ ਸੰਗਤ ਜੀ ਸੱਚ ਕਰਕੇ ਜਾਣਿਓ, ਪ੍ਰਮਾਤਮਾ ਨੇ ਜਾਨ ਇੱਕੇ ਵਾਰ ਲੈਣੀ ਹੈ ਤੇ ਪ੍ਰਮਾਤਮਾ ਨੂੰ ਜਾਨ ਦੇਣੀ ਹੈ। ਉਦੋਂ ਸਿਰਫ ਇਹ ਮਾਹੌਲ ਇਹਨਾਂ ਲੋਕਾਂ ਬਣਾਇਆ ਹੈ, 300 ਤੋਂ ਵੱਧ ਸੰਗਤ ਨਹੀਂ ਸੀ ਜਾਂਦੀ ਦਰਬਾਰ ਸਾਹਿਬ। ਉੱਥੇ 200 150 ਤੋਂ ਵੱਧ ਬਾਬਾ ਦੀਪ ਸਿੰਘ ਦੇ ਸੀਸਗੰਜ ਸਾਹਿਬ ਗੁਰਦੁਆਰਾ ਸ਼ਹੀਦਾਂ ਸਾਹਿਬ ਨਹੀਂ ਸੀ ਜਾਂਦੀ। ਅੱਜ ਤੁਸੀਂ ਜਾ ਕੇ ਵੇਖੋ, ਜਿੱਥੇ ਬਾਬਾ ਬੁੱਢਾ ਸਾਹਿਬ ਦਾ ਬੇਰੀ ਸਾਹਿਬ ਹੈ, ਦਰਸ਼ਨ ਕਰਨ ਜਾਈਦਾ, ਉੱਥੋਂ ਤੱਕ ਲਾਈਨਾਂ ਲੱਗੀਆਂ ਹੁੰਦੀਆਂ। ਉਹ ਬਾਬੇ ਸ਼ਹੀਦਾਂ ਦੇ, ਬਾਬਾ ਦੀਪ ਸਿੰਘ ਦੇ ਐਤਵਾਰ ਜਦੋਂ ਚੁਪਹਿਰਾ ਹੁੰਦਾ, ਨਹਿਰ ਤੱਕ ਸੰਗਤ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ, ਨਹਿਰ ਤੱਕ। ਇਹ ਕਿਹਦੀ ਦੇਣ ਹੈ? ਜੇ ਸ਼੍ਰੋਮਣੀ